ਪਿਛਲੇ ਦਿਨੀਂ ਬਠਿੰਡਾ ਦੇ ਦੋ ਥਾਣੇਦਾਰਾਂ ਨੇ ਆ ਕੇ ਬਟਾਲਾ ਦੇ ਵਿੱਚ ਇੱਕ ਪੱਤਰਕਾਰ ਦੇ ਨਾਲ ਵਧੀਕੀ ਕੀਤੀ। ਓਨਾ ਚਿਰ ਉਹ ਪੱਤਰਕਾਰ ਨੂੰ ਕੁੱਟਦੇ ਰਹੇ ਜਿੰਨਾ ਚਿਰ ਉਹ ਬੇਹੋਸ਼ ਨਹੀਂ ਹੋਇਆ। ਹਾਲਾਂਕਿ ਬਟਾਲਾ ਪੁਲਿਸ ਨੇ ਵੀ ਮੌਕੇ ਤੇ ਕੋਈ ਕਾਰਵਾਈ ਨਹੀਂ ਕੀਤੀ। ਜਦੋਂ ਪੱਤਰਕਾਰਾਂ ਦਾ ਦਬਾਅ ਪਿਆ ਤੇ ਫਿਰ ਖਾਨਾ ਪੂਰਤੀ ਵਾਸਤੇ ਮੁਕੱਦਮਾ ਦਰਜ ਕਰ ਦਿੱਤਾ, ਪਰ ਜਦੋਂ ਰੌਲਾ ਪਿਆ ਤੇ ਫਿਰ ਦੋਨੇ ਥਾਣੇਦਾਰ ਮੁਅੱਤਲ ਕਰ ਦਿੱਤੇ। ਲੇਕਿਨ ਹੁਣ ਦੇਸ਼ ਦੇ ਕੌਮੀ ਮਨੁੱਖੀ ਅਧਿਕਾਰ ਕਮਿਸ਼ਨ ਨੇ ਪੰਜਾਬ ਦੇ ਡੀਜੀਪੀ ਕੋਲੋਂ ਰਿਪੋਰਟ ਮੰਗ ਲਈ ਆ ਤੇ ਉਧਰ ਦੋਨਾਂ ਥਾਣੇਦਾਰਾਂ ਦੀ ਜਿਹੜੀ ਜ਼ਮਾਨਤ ਅਰਜ਼ੀ ਵੀ ਰੱਦ ਹੋ ਗਈ ਆ। ਪੂਰੀ ਖਬਰ ਆ ਰੋਜ਼ਾਨਾ ਅਜੀਤ ਅਖਬਾਰ ਦੇ ਪਹਿਲੇ ਪੰਨੇ ਤੇ ਹੈ ਕਿ ਮਨੁੱਖੀ ਅਧਿਕਾਰ ਕਮਿਸ਼ਨ ਵੱਲੋਂ ਪੰਜਾਬ ਦੇ ਡੀਜੀਪੀ ਨੂੰ ਨੋਟਿਸ ਜਾਰੀ ਕੀਤਾ ਗਿਆ। ਤੁਹਾਡੇ ਨਾਲ ਖਬਰ ਸਾਂਝੀ ਕਰਦੇ ਹਾਂ ਕਿ ਕੌਮੀ ਮਨੁੱਖੀ ਅਧਿਕਾਰ ਕਮਿਸ਼ਨ ਨੇ ਉਹਨਾਂ ਮੀਡੀਆ ਰਿਪੋਰਟਾਂ ਤੇ ਸਵੈ ਨੋਟਿਸ ਲਿਆ ਜਿਨ੍ਹਾਂ 'ਚ ਦੋਸ਼ ਲਗਾਇਆ ਗਿਆ ਕਿ ਇਸ ਮਹੀਨੇ ਦੇ ਸ਼ੁਰੂ ਵਿੱਚ ਜ਼ਿਲ੍ਹਾ ਗੁਰਦਾਸਪੁਰ ਦੇ ਬਟਾਲਾ ਖੇਤਰ ਵਿੱਚ ਦੋ ਪੁਲਿਸ ਮੁਲਾਜ਼ਮਾਂ ਨੇ ਇੱਕ ਪੱਤਰਕਾਰ ਤੇ ਹਮਲਾ ਕੀਤਾ ਸੀ। ਕੌਮੀ ਮਨੁੱਖੀ ਅਧਿਕਾਰ ਕਮਿਸ਼ਨ ਨੇ ਇੱਕ ਬਿਆਨ 'ਚ ਕਿਹਾ ਕਿ 7 ਅਗਸਤ ਨੂੰ ਪ੍ਰਕਾਸ਼ਿਤ ਰਿਪੋਰਟਾਂ ਅਨੁਸਾਰ ਇਹ ਘਟਨਾ 1 ਅਗਸਤ ਨੂੰ ਵਾਪਰੀ ਸੀ, ਜਿਸ ਤੋਂ ਬਾਅਦ ਆਜ਼ਾਦੀ ਦਿਵਸ ਸਮਾਰੋਹ ਤੋਂ ਪਹਿਲਾਂ ਇਲਾਕੇ 'ਚ ਪੁਲਿਸ ਦੀ ਤੈਨਾਤੀ ਬਾਰੇ ਪੱਤਰਕਾਰਾਂ ਨੇ ਅਧਿਕਾਰੀਆਂ ਨੂੰ ਸਵਾਲ ਕੀਤੇ, ਜਿਸ ਤੋਂ ਬਾਅਦ ਉਸ ਨੂੰ ਸਾਰਿਆਂ ਦੇ ਸਾਹਮਣੇ ਕੁੱਟਿਆ ਗਿਆ। ਇੱਕ ਵੀਡੀਓ ਵਿੱਚ ਪੱਤਰਕਾਰ ਬੇਹੋਸ਼ ਹੋਇਆ ਦਿਖਾਈ ਦੇ ਰਿਹਾ ਸੀ, ਜਦੋਂ ਕਿ ਪੁਲਿਸ ਮੁਲਾਜ਼ਮ ਹਮਲੇ ਤੋਂ ਬਾਅਦ ਚਲੇ ਜਾਂਦੇ ਨੇ। ਇਸ ਘਟਨਾ ਨੂੰ ਮਨੁੱਖੀ ਅਧਿਕਾਰਾਂ ਦਾ ਘੋਰ ਉਲੰਘਣ ਦੱਸਦਿਆਂ ਕਮਿਸ਼ਨ ਨੇ ਪੰਜਾਬ ਪੁਲਿਸ ਦੇ ਡੀਜੀਪੀ ਨੂੰ ਨੋਟਿਸ ਜਾਰੀ ਕਰਕੇ 2 ਹਫ਼ਤਿਆਂ ਦੇ ਅੰਦਰ ਅੰਦਰ ਵਿਸਤਾਰਿਤ ਰਿਪੋਰਟ ਮੰਗੀ ਹੈ। ਰਿਪੋਰਟ ਵਿੱਚ ਜਾਂਚ, ਮੌਜੂਦਾ ਸਥਿਤੀ ਦੇ ਨਾਲ ਨਾਲ ਪੱਤਰਕਾਰ ਦੀ ਸਿਹਤ ਬਾਰੇ ਵੀ ਵੇਰਵੇ ਸ਼ਾਮਲ ਹੋਣ ਦੀ ਉਮੀਦ ਹੈ। ਬਿਆਨ 'ਚ ਕਿਹਾ ਗਿਆ ਕਿ ਕਮਿਸ਼ਨ ਨੇ ਦੇਖਿਆ ਕਿ ਜੇਕਰ ਰਿਪੋਰਟ ਦੀ ਸਮੱਗਰੀ ਸਹੀ ਹੈ ਤਾਂ ਇਹ ਕਾਨੂੰਨ ਲਾਗੂ ਕਰਨ ਵਾਲਿਆਂ ਵੱਲੋਂ ਸੱਤਾ ਦੀ ਦੁਰਵਰਤੋਂ ਅਤੇ ਹਿਰਾਸਤ ਵਿੱਚ ਜ਼ਿਆਦਤੀਆਂ ਸੰਬੰਧੀ ਗੰਭੀਰ ਚਿੰਤਾਵਾਂ ਪੈਦਾ ਕਰਦੇ। ਹੁਣ ਪੰਜਾਬ ਦੇ ਡੀਜੀਪੀ ਕੋਲੋਂ ਜਿਹੜਾ ਵਾ ਉਹ ਕੌਮੀ ਮਨੁੱਖੀ ਅਧਿਕਾਰ ਕਮਿਸ਼ਨ ਨੇ ਰਿਪੋਰਟ ਮੰਗੀ ਆ। ਉਧਰ ਉਹ ਦੋ ਥਾਣੇਦਾਰਾਂ ਦੀ ਜਿਹੜੀ ਆ ਜ਼ਮਾਨਤ ਅਰਜ਼ੀ ਵੀ ਖਾਰਜ ਹੋ ਗਈ ਹੈ। ਬਟਾਲਾ ਤੋਂ ਖਬਰ ਇਸ ਸੰਬੰਧੀ ਹੈ ਕਿ 1 ਅਗਸਤ ਨੂੰ ਬਟਾਲਾ ਦੇ ਡੇਰਾ ਬਾਬਾ ਨਾਨਕ ਰੋਡ ਸਥਿਤ ਮੱਲੀ ਮਾਰਕੀਟ 'ਚ ਇੱਕ ਵਰਦੀਧਾਰੀ ਅਤੇ ਇੱਕ ਸਿਵਲ ਵਰਦੀ ਦੇ ਵਿੱਚ ਸਬ ਇੰਸਪੈਕਟਰਾਂ ਵੱਲੋਂ ਪੱਤਰਕਾਰ ਬਲਵਿੰਦਰ ਭੱਲਾ ਦੀ ਕੁੱਟਮਾਰ ਕੀਤੀ ਗਈ ਹੈ। ਬਟਾਲਾ ਦੇ ਸੀਨੀਅਰ ਪੱਤਰਕਾਰ ਬਲਵਿੰਦਰ ਕੁਮਾਰ ਭੱਲਾ ਉੱਤੇ ਹਮਲੇ ਦੇ ਮਾਮਲੇ 'ਚ ਅਦਾਲਤ ਨੇ ਦੋਵਾਂ ਪੁਲਿਸ ਅਧਿਕਾਰੀਆਂ ਦੀ ਜ਼ਮਾਨਤ ਪਟੀਸ਼ਨ ਨੂੰ ਇਸ ਆਧਾਰ ਤੇ ਰੱਦ ਕਰ ਦਿੱਤਾ ਕਿ ਉਹਨਾਂ ਨੇ ਬੇਰਹਿਮੀ ਅਤੇ ਬੇਲੋੜੀ ਤਾਕਤ ਦੀ ਵਰਤੋਂ ਕੀਤੀ ਸੀ। ਅਦਾਲਤ ਨੇ ਇਸ ਫੈਸਲਾ ਹੁਣ ਇਹ ਲਗਭਗ ਤੈਅ ਹੋ ਗਿਆ ਕਿ ਕਥਿਤ ਅਪਰਾਧੀ ਪੁਲਿਸ ਅਧਿਕਾਰੀ ਜੇਲ੍ਹ ਜਾਣਗੇ। ਜ਼ਿਕਰਯੋਗ ਹੈ ਕਿ ਸਬ ਇੰਸਪੈਕਟਰ ਸਰਜੀਤ ਕੁਮਾਰ ਅਤੇ ਸਬ ਇੰਸਪੈਕਟਰ ਮਨਦੀਪ ਸਿੰਘ ਵਾਸੀ ਬਠਿੰਡਾ ਵਿਭਾਗ ਵੱਲੋਂ ਮੁਅੱਤਲ ਕੀਤੇ ਗਏ ਨੇ। ਉਧਰ ਅਦਾਲਤ ਦੇ ਫੈਸਲੇ ਤੋਂ ਬਾਅਦ ਦੋਵੇਂ ਮੁਲਜ਼ਮ ਫਰਾਰ ਹੋ ਗਏ ਨੇ। ਜ਼ਿਲ੍ਹਾ ਬਟਾਲਾ ਪੁਲਿਸ ਮੁਖੀ ਦੇ ਹੁਕਮ ਤੋਂ ਬਾਅਦ ਹੀ ਉਹਨਾਂ ਵਿਰੁੱਧ ਇੱਕ ਜਾਂਚ ਕਮੇਟੀ ਵੀ ਬਣਾਈ ਗਈ ਸੀ। ਕਮੇਟੀ ਨੂੰ ਇੱਕ ਡੀਐਸਪੀ ਦੀ ਅਗਵਾਈ ਵਿੱਚ ਨਿਯੁਕਤ ਕੀਤਾ ਗਿਆ ਸੀ। ਜਾਂਚ ਕਮੇਟੀ ਨੂੰ ਜਲਦ ਤੋਂ ਜਲਦ ਆਪਣੀ ਰਿਪੋਰਟ ਪੇਸ਼ ਕਰਨ ਨੂੰ ਲੈ ਕੇ ਵੀ ਆਦੇਸ਼ ਜਾਰੀ ਕੀਤੇ ਗਏ ਨੇ। ਉਧਰ ਉਕਤ ਮਾਮਲੇ ਸੰਬੰਧੀ ਜਿਹੜਾ ਵਾ ਕੌਮੀ ਮਨੁੱਖੀ ਅਧਿਕਾਰ ਕਮਿਸ਼ਨ ਵੱਲੋਂ ਵੀ ਇਸ ਮਸਲੇ ਵਿੱਚ ਇੱਕ ਨਿਰਪੱਖ ਰਿਪੋਰਟ ਮੰਗੀ ਗਈ ਹੈ। ਅਸਲ ਦੇ ਵਿੱਚ ਇਹ ਦੋ ਥਾਣੇਦਾਰ ਜਿਹੜੇ ਨੇ ਇਹ ਬਟਾਲਾ ਆਏ ਸੀ, ਜਿੱਥੇ ਪੱਤਰਕਾਰ ਜਿਹੜੇ ਨੇ ਉਹਨਾਂ ਨੇ ਸਵਾਲ ਖੜ੍ਹੇ ਕੀਤੇ ਕਿ ਤੁਸੀਂ ਤੇ ਬਾਹਰਲੀ ਪੁਲਿਸ ਨਾਲ ਸੰਬੰਧ ਰੱਖਦੇ ਹੋ, ਕੋਈ ਖਾਸ ਪਰਪਜ਼ ਹੈਗਾ, ਜਿਸ ਤੋਂ ਬਾਅਦ ਤੂੰ ਤੂੰ ਮੈਂ ਗਈ ਤੇ ਇਹਨਾਂ ਨੇ ਦੁਕਾਨ ਚੋਂ ਬਾਹਰ ਕੱਢ ਕੇ ਉਸ ਪੱਤਰਕਾਰ ਨੂੰ ਬੁਰੀ ਤਰ੍ਹਾਂ ਕੁੱਟਿਆ। ਬਲਵਿੰਦਰ ਭੱਲਾ ਜਿਹੜੇ ਬਟਾਲੇ ਤੋਂ ਕਾਫੀ ਲੰਮੇ ਸਮੇਂ ਤੋਂ ਪੱਤਰਕਾਰੀ ਕਰੇ, ਉਹਨਾਂ ਨੂੰ ਇੰਨਾ ਬੇਰਹਿਮੀ ਦੇ ਨਾਲ ਕੁੱਟਿਆ ਗਿਆ ਕਿ ਤੇ ਉਹ ਸੜਕ ਤੇ ਹੀ ਬੇਹੋਸ਼ ਹੋ ਗਏ। ਉਧਰ ਬਟਾਲਾ ਪੁਲਿਸ ਨੇ ਵੀ ਕੋਈ ਸਹੀ ਜ਼ਿੰਮੇਵਾਰੀ ਨਹੀਂ ਨਿਭਾਈ। ਹਾਲਾਂਕਿ 1 ਤਰੀਕ ਦੀ ਘਟਨਾ ਸੀ, ਲੇਕਿਨ ਬਟਾਲਾ ਪੁਲਿਸ ਨੇ ਵੀ ਆਪਣੇ ਪੁਲਿਸ ਕਰਮਚਾਰੀਆਂ ਦਾ ਹੀ ਸਾਥ ਦਿੱਤਾ। ਲੇਕਿਨ ਜਦੋਂ ਪੱਤਰਕਾਰ ਭਾਈਚਾਰੇ 'ਚ ਰੋਸ ਵਧਿਆ ਤੇ ਫਿਰ ਜਿਹੜਾ ਉਹਨਾਂ ਤੇ ਜਿਹੜਾ ਖਿਲਾਫ ਥਾਣੇਦਾਰਾਂ ਦੇ ਖਿਲਾਫ ਜਿਹੜਾ ਮੁਕੱਦਮਾ ਦਰਜ ਕੀਤਾ ਗਿਆ। ਹਾਲਾਂਕਿ ਇਹਨਾਂ ਦੋਨਾਂ ਥਾਣੇਦਾਰਾਂ ਦੀ ਜਿਹੜੀ ਜ਼ਮਾਨਤ ਅਰਜ਼ੀ ਵੀ ਰੱਦ ਹੋ ਗਈ ਆ, ਲੇਕਿਨ ਬਟਾਲਾ ਪੁਲਿਸ ਨੇ ਉਹਨਾਂ ਨੂੰ ਗ੍ਰਿਫਤਾਰ ਕਰਨ ਦੀ ਕੋਈ ਖੇਚਲ ਨਹੀਂ ਕੀਤੀ ਹੈਗੀ। ਹੋ ਸਕਦਾ ਕਿ ਦੋਨੇ ਥਾਣੇਦਾਰ ਹੁਣ ਜ਼ਮਾਨਤ ਅਰਜ਼ੀ ਜਿਹੜੀ ਉਹਨਾਂ ਦੀ ਬਟਾਲਾ ਅਦਾਲਤ ਵੱਲੋਂ ਰੱਦ ਕੀਤੀ ਗਈ ਆ, ਉਹਨੂੰ ਲੈ ਕੇ ਜਿਹੜੇ ਉਹ ਹਾਈ ਕੋਰਟ 'ਚ ਚੁਣੌਤੀ ਦੇ ਸਕਦੇ ਨੇ। ਪਰ ਬਠਿੰਡਾ ਪੁਲਿਸ ਤੇ ਬਟਾਲਾ ਪੁਲਿਸ ਇਸ ਮਸਲੇ ਦੇ ਵਿੱਚ ਦੋਨੇ ਤਰ੍ਹਾਂ ਆਪਸ ਵਿੱਚ ਮਿਲੇ ਹੋਏ ਨੇ। ਕਥਿਤ ਜਿਹੜੇ ਕਸੂਰਵਾਰ ਦੋਨੇ ਥਾਣੇਦਾਰ ਨੇ, ਉਹਨਾਂ ਨੂੰ ਫੜਨ ਵਾਸਤੇ ਕੋਈ ਵੀ ਕੋਸ਼ਿਸ਼ ਨਹੀਂ ਕੀਤੀ ਗਈ। ਇਵੇਂ ਲੱਗਦਾ ਹੈਗਾ ਕਿ ਬਟਾਲਾ ਪੁਲਿਸ ਤੇ ਵੀ ਕਾਫੀ ਵੱਡੇ ਅਧਿਕਾਰੀਆਂ ਦਾ ਜਾਂ ਫਿਰ ਲੋਕਲ ਲੀਡਰਾਂ ਦਾ ਦਬਾਅ ਵੀ ਹੋ ਸਕਦਾ। ਇਸੇ ਕਰਕੇ ਸ਼ਰੇਆਮ ਪੱਤਰਕਾਰ ਨੂੰ ਕੁੱਟਮਾਰ ਕਰਨ ਵਾਲੇ ਜਿਹੜੇ ਦੋ ਥਾਣੇਦਾਰ ਨੇ, ਜਿਨ੍ਹਾਂ ਦਾ ਬਟਾਲੇ ਦੇ ਵਿੱਚ ਕੋਈ ਆਉਣ ਵਾਸਤੇ ਲਿਖਤੀ ਪਰਪਜ਼ ਵੀ ਨਹੀਂ ਸੀ, ਇਹ ਵੀ ਜਾਂਚ ਨਹੀਂ ਕੀਤੀ ਗਈ ਕਿ ਆਖਰ ਉਹ ਇੱਕ ਹੋਟਲ ਦੇ ਵਿੱਚ ਕੀ ਕਰਦੇ ਰਹੇ ਨੇ, ਹੋਟਲ ਦੇ ਵਿੱਚ ਉਹ ਕਿਹਨੂੰ ਮਿਲੇ ਸੀ, ਕੌਣ ਸੀ, ਕਿਸ ਤਰ੍ਹਾਂ ਦੀ ਜੇ ਉਹ ਆਈ ਸੀ, ਕੀ ਉਹਨਾਂ ਨੇ ਬਠਿੰਡਾ ਤੋਂ ਬਟਾਲੇ ਜਾਣ ਵਾਸਤੇ ਲਿਖਤੀ ਤੌਰ ਤੇ ਕੋਈ ਆਰਡਰ ਸੀ ਜਾਂ ਕੋਈ ਕਿਸ ਸਰਕਾਰੀ ਕੰਮ ਕਾਜ ਵਾਸਤੇ ਆਏ ਸੀ, ਇਸ ਗੱਲ ਤੇ ਜਾਂਚ ਹੋਈ ਨਹੀਂ ਹੈਗੀ। ਲੇਕਿਨ ਪੱਤਰਕਾਰ ਨੂੰ ਬੇਰਹਿਮੀ ਦੇ ਨਾਲ ਕੁੱਟਿਆ ਮਾਰਿਆ ਗਿਆ ਤੇ ਹੁਣ ਪਰਚਾ ਵੀ ਦੇਰੀ ਦੇ ਨਾਲ ਕੀਤਾ ਗਿਆ ਔਰ ਗ੍ਰਿਫਤਾਰੀ ਵੀ ਹਾਲੇ ਤੱਕ ਨਹੀਂ ਹੋਈ, ਚਾਹੇ ਉਹਨਾਂ ਦੋਨਾਂ ਕਥਿਤ ਦੋਸ਼ੀਆਂ ਦੀ ਜਿਹੜੀ ਆ ਜ਼ਮਾਨਤ ਅਰਜ਼ੀ ਖਾਰਜ ਹੋ ਗਈ ਆ। ਲੱਗਦਾ ਕਿ ਥਾਣੇਦਾਰਾਂ ਨੂੰ ਬਚਾਉਣ ਵਾਸਤੇ ਜਿਹੜੀ ਆ ਬਟਾਲਾ ਪੁਲਿਸ ਤੇ ਕਿਸੇ ਕਿਸਮ ਦਾ ਕੋਈ ਰਾਜਸੀ ਜਾਂ ਪੁਲਿਸ ਦਾ ਦਬਾਅ ਨਹੀਂ ਤਾਂ ਹੁਣ ਤੱਕ ਇਹ ਕਥਿਤ ਦੋਸ਼ੀ ਦੋਨੇ ਫੜੇ ਜਾਣੇ ਚਾਹੀਦੇ ਸੀ, ਕਿਉਂਕਿ ਕਾਨੂੰਨ ਤੋਂ ਵੱਡਾ ਕੋਈ ਨਹੀਂ ਹੈ, ਚਾਹੇ ਤੁਹਾਡੇ ਮੋਢਿਆਂ ਤੇ ਸਟਾਰ ਹੀ ਕਿਉਂ ਨਾ ਲੱਗੇ ਹੋਣ। ਚਾਹੇ ਇਹ ਦੋਨੇ ਥਾਣੇਦਾਰ ਜਿਹੜੇ ਨੇ ਦੱਸਿਆ ਜਾ ਰਿਹਾ ਕਿ ਮੁਅੱਤਲ ਕੀਤੇ ਜਾ ਰਹੇ ਨੇ, ਕੀਤੇ ਜਾ ਚੁੱਕੇ ਨੇ, ਪਰ ਹਲੇ ਤੱਕ ਲਿਖਤੀ ਆਰਡਰ ਵੀ ਜਿਹੜੇ ਨਹੀਂ ਮਿਲੇ। ਪਰ ਹੁਣ ਫਿਲਹਾਲ ਕੌਮੀ ਮਨੁੱਖੀ ਅਧਿਕਾਰ ਕਮਿਸ਼ਨ ਨੇ ਪੰਜਾਬ ਦੇ ਡੀਜੀਪੀ ਕੋਲੋਂ ਇਸ ਮਸਲੇ ਦੇ ਵਿੱਚ 2 ਹਫ਼ਤਿਆਂ ਦੇ ਵਿੱਚ ਰਿਪੋਰਟ ਮੰਗੀ ਆ। ਪਤਾ ਲੱਗੂਗਾ ਕਿ ਹਲੇ ਤੱਕ ਹੁਣ ਰਿਪੋਰਟ 'ਚ ਦੱਸਣਾ ਪਊਗਾ ਕਿ ਮੁਅੱਤਲ ਕਦੋਂ ਕੀਤੇ ਗਏ ਨੇ, ਇਹਨਾਂ ਦੇ ਖਿਲਾਫ ਮੁਕੱਦਮਾ ਪਹਿਲਾਂ ਦੇਰੀ ਦੇ ਨਾਲ ਕਿਉਂ ਕੀਤਾ ਗਿਆ, ਫਿਰ ਕਿਹੜੀ ਕਿਹੜੀ ਧਾਰਾ ਜੋੜੀ ਗਈ ਤੇ ਪੱਤਰਕਾਰ ਕਿਹੜੀ ਕਿਹੜੀ ਹੋਰ ਧਾਰਾ ਜੋੜਨ ਦੀ ਮੰਗ ਕਰ ਰਹੇ ਸੀ, ਔਰ ਦੂਜਾ ਇਹਨਾਂ ਨੂੰ ਜਿਹੜਾ ਵਾ ਮੁਅੱਤਲ ਕਰਨ ਤੋਂ ਬਾਅਦ ਗ੍ਰਿਫਤਾਰ ਕਿਉਂ ਨਹੀਂ ਕੀਤਾ ਗਿਆ, ਹਾਲਾਂਕਿ ਉਹਨਾਂ ਦੀ ਜਿਹੜੀ ਆ ਜ਼ਮਾਨਤ ਅਰਜ਼ੀ ਖਾਰਜ ਹੋ ਗਈ ਆ। ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ ABC Punjab. ਧੰਨਵਾਦ।